ਕੈਦ ਉਹਨੂੰ ਕੀਤਾ ਜਾਂਦਾ ਸੀ ਜਿਹੜਾ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਜਿੰਦਾ ਬਾਹਰ ਨਹੀਂ ਸੀ ਨਿਕਲ ਸਕਦਾ। ਇਹ ਮੁਗਲਾਂ ਦੇ ਰਾਜ ਦੇ ਵਿੱਚ ਹੀ ਇਹ ਕਿਲ੍ਹਾ ਜਿਹੜਾ, ਇਸ ਕਿਲ੍ਹੇ ਦੀ ਲੰਬਾਈ ਸਵਾ ਮੀਲ ਆ, ਇਹਦੀ ਚੌੜਾਈ ਅਠਾਈ ਸੌ ਫੁੱਟ ਆ, ਜਿੱਥੇ ਇਹਦੀ ਜਿਹੜੀ ਬਾਹਰਲੀ ਦੀਵਾਰ ਉਹ ਤੀਹ ਤੀਹ ਫੁੱਟ ਉੱਚੀ ਸੀ ਤੇ ਕੋਈ ਕੈਦੀ ਜਿਹੜਾ ਇਸ ਜੇਲ੍ਹ ਦੇ ਵਿੱਚੋਂ ਦੀਵਾਰ ਟੱਪ ਕੇ ਨਾ ਬਾਹਰ ਚਲਿਆ ਜਾਵੇ। ਉੱਥੇ ਬਵੰਜਾ ਰਾਜੇ ਕੈਦ ਸੀ। ਗੁਰੂ ਹਰਗੋਬਿੰਦ ਸਾਹਿਬ ਨੂੰ ਮਹੀਨੇ, ਦੋ ਮਹੀਨੇ, ਸਾਲ, ਦੋ ਸਾਲਾਂ ਵਾਸਤੇ ਗਵਾਲੀਅਰ ਦੇ ਕਿਲ੍ਹੇ 'ਚ ਨਹੀਂ ਸੀ ਘੱਲਿਆ। ਉਹ ਘੱਲਿਆ ਇਸ ਕਰਕੇ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਨੂੰ ਜੀਂਦੇ ਜੀ ਉਸ ਗਵਾਲੀਅਰ ਦੇ ਕਿਲ੍ਹੇ 'ਚੋਂ ਬਾਹਰ ਨਹੀਂ ਆਉਣ ਦੇਣਾ। ਅਸੀਂ ਦੀਵਾਲੀ ਉਦੋਂ ਸ਼ੁਰੂ ਕੀਤੀ ਹੈ, ਦੀਵਿਆਂ ਦੀ ਦੀਵਾਲੀ, ਜਿੱਦਣ ਗੁਰੂ ਹਰਗੋਬਿੰਦ ਸਾਹਿਬ ਲੰਮਾ ਸਮਾਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਰਹਿ ਕੇ ਬਵੰਜਾ ਰਾਜੇ ਛੁਡਾ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਏ ਆ। ਕਮਾਂਡ ਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੀ। ਬਾਬਾ ਬੁੱਢਾ ਜੀ ਵੀ ਚੀਮਿਆਂ ਵਾਲੇ, ਬੁੱਢੀ ਚੀਮੇ ਵਾਲੇ ਸਾਡੇ ਮਾਸੀ ਦੇ ਪੁੱਤ ਭਰਾ ਪੰਜਾਹ ਕਮਰੇ ਅਰਦਾਸ ਕਰਾਉਂਦੇ ਨੇ। ਗੁਰੂ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਜਦੋਂ ਮੈਂ ਇਤਿਹਾਸ ਤੁਹਾਡੀ ਸੇਵਾ ਚ ਲੱਗਾ ਕਹਿਣ, ਇੱਕ ਭੈਣ ਜੀ ਪਰਿਵਾਰ ਦੀ ਚੜ੍ਹਦੀ ਕਲਾ ਦੀ ਦਾਤ ਮੰਗਦੇ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ 'ਚ। ਪੰਜਾਹ ਕਮਰੇ ਅਰਦਾਸ ਕਰਾਉਂਦੇ ਨੇ। ਗੁਰੂ ਪਾਤਸ਼ਾਹ ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ, ਗੁਰਸਿੱਖੀ ਵਾਲਾ ਜੀਵਨ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਹੋਰ ਵੀਰ ਜੀ ਬੁੱਟੋ ਭਾਈ ਮਨੀ ਸਿੰਘ ਸਾਹਿਬ, ਇਹ ਦੀਵਾਲੀ ਵਾਲੇ ਦਿਨ ਸ਼ਹੀਦ ਨਹੀਂ ਹੋਇਆ, ਪਰ ਕਾਰਨ ਇਹਦੀ ਸ਼ਹੀਦੀ ਦਾ ਦੀਵਾਲੀ ਬਣੀ ਆ। ਸਤਾਰਾਂ ਸੌ ਸੋਲਾਂ ਈਸਵੀ ਤੋਂ ਲੈ ਕੇ ਸਤਾਰਾਂ ਸੌ ਛਿਆਹਠ ਈਸਵੀ ਤੱਕ ਪੰਥ ਤੇ ਬੜਾ ਭਿਆਨਕ ਸਮਾਂ ਸੀ, ਜਦੋਂ ਜ਼ਕਰੀਆ ਖਾਨ ਲਾਹੌਰ ਦੇ ਸੂਬੇਦਾਰ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖ ਦਿੱਤੇ ਵੀ ਜਿਹੜਾ ਸਿੱਖ ਦਾ ਸਿਰ ਵੱਢ ਕੇ ਲਿਆਵੇ ਉਹਨੂੰ ਇਨਾਮ ਮਿਲੇ। ਲਖਪਤ ਰਾਏ ਨੂੰ ਤੇ ਅਬਦੁਲ ਰਜ਼ਾਕ ਨੂੰ ਦਊਗਾ, ਜਿਨ੍ਹਾਂ ਦਾ ਕੰਟਰੋਲ ਸੀ ਅੰਮ੍ਰਿਤਸਰ ਸਾਹਿਬ। ਭੈਣ ਜੀ ਘਰ ਦੀ ਤੰਦਰੁਸਤੀ ਵਾਸਤੇ ਪੰਜਾਹ ਕਮਰੇ ਅਰਦਾਸ ਕਰਵਾ ਕੇ ਗਏ ਨੇ। ਗੁਰੂ ਪਾਤਸ਼ਾਹ ਕਿਰਪਾ ਕਰੇ, ਭੈਣ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼। ਭੈਣ ਦੀ ਤੰਦਰੁਸਤੀ ਵਾਸਤੇ, ਪਰਿਵਾਰ ਦੀ ਤੰਦਰੁਸਤੀ ਦੀ ਦਾਤ ਮੰਗਦੇ ਪੰਜਾਹ ਕਮਰੇ ਅਰਦਾਸ ਕਰਾਉਂਦੇ ਨੇ। ਗੁਰੂ ਹਰਗੋਬਿੰਦ ਸਾਹਿਬ ਸੱਚਾ ਪਾਤਸ਼ਾਹ ਕਿਰਪਾ ਕਰੇ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰੇ।
ਗੁਰੂ ਦੀ ਰਹਿਮਤ ਦੇ ਪਾਤਰ ਜਿਨ੍ਹਾਂ ਨੇ ਗੁਰੂ ਨਾਨਕ ਦੇ ਘਰਾਣੇ ਦੇ ਵਿੱਚ ਜਨਮ ਲਿਆ, ਤੇ ਗੁਰੂ ਨਾਨਕ ਦੇ ਸਿੱਖ ਨੂੰ ਬੜਾ ਜ਼ਰੂਰੀ ਹੈ। ਇਹ ਦਾਤ ਪ੍ਰਾਪਤ ਕਰਨ ਤੋਂ ਕੋਈ ਰਹਿ ਨਾ ਜਾਵੇ। ਕਦੇ ਜ਼ਮਾਨਾ ਸੀ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਲੋਕ ਅਨੰਦਪੁਰ ਆਏ ਸੀ ਤੁਰ ਕੇ, ਤੇ ਉਹਨਾਂ ਨੂੰ ਇਸ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਵਾਸਤੇ ਆਪਣੇ ਧੜ ਤੋਂ ਪਹਿਲਾਂ ਸੀਸ ਕਟਾਉਣੇ ਪਏ। ਇਹ ਕੋਈ ਖਾਲਾ ਜੀ ਦਾ ਵੜਾ ਨਹੀਂ, ਆਇਆ ਹੋਇਆ ਬੰਦਾ ਦੀਵਾਨ ਸੁਣਨ ਆਵੇ ਗੁਰੂ ਕੇ ਲੰਗਰ ਦੇ ਵਿੱਚੋਂ ਲੰਗਰ ਪਾਣੀ ਛਕਣ, ਤੇ ਉਹ ਗੁਰੂ ਆਖੇ ਭਈ ਤੈਨੂੰ ਇੱਕ ਸਿਰ ਚਾਹੀਦਾ। ਸਾਧ ਸੰਗਤ ਜੀ, ਉਸ ਵੇਲੇ ਸਿਰ ਭੇਟਾ ਕਰਨਾ ਕੋਈ ਤਮਾਸ਼ਾ ਨਹੀਂ ਸੀ, ਪਰ ਇਹ ਗੁਰੂ ਨਾਨਕ ਦਾ ਘਰ ਆ। ਇਹ ਸੰਗਤ ਦੇ ਵਿੱਚ ਸਾਧ ਸੰਗਤ ਜੀ ਕਰਾਮਾਤ ਆ। ਪੰਜ ਨਿਤਰੇ ਨੇ, ਪੰਜਾਂ ਨੇ ਵਾਰੀ ਵਾਰੀ ਸੀਸ ਦਿੱਤੇ ਨੇ ਤੇ ਬਾਜਾਂ ਵਾਲੇ ਨੇ ਫੇਰ ਅੰਮ੍ਰਿਤ ਉਹਨਾਂ ਨੂੰ ਛਕਾਇਆ।
ਦਇਆ ਰਾਮ ਦੇ ਰੂਪ ਵਿੱਚ ਦਇਆ ਆਈ, ਪੱਥਰ ਦਿਲਾਂ ਨੂੰ ਵੀ ਦਇਆਵਾਨ ਕਰ ਗਈ। ਧਰਮ ਸਿੰਘ ਦੀ ਧਰਮ ਦੀ ਆਤਮਾ ਸੀ, ਟੈਮ ਡੋਲ ਤੇ ਧਰਮ ਇਮਾਨ ਕਰ ਗਈ। ਹਿੰਮਤ ਆਪ ਆਈ, ਹਿੰਮਤ ਸਿੰਘ ਬਣ ਕੇ ਸੋਨ ਚਿੜੀ ਨੂੰ ਬਾਜ ਸਮਾਨ ਕਰ ਗਈ। ਮੋਹਕਮ ਚੰਦ ਆਇਆ, ਆਈ ਹੁਕਮਰਾਨੀ, ਹੁਕਮ ਲੈਣ ਵਾਲੇ ਹੁਕਮਰਾਨ ਕਰ ਗਈ। ਸਾਹਿਬ ਚੰਦ ਜਾਂ ਚਵਾਂ ਦੇ ਨਾਲ ਮਿਲਿਆ, ਵਾਸਾ ਪੰਜਾਂ ਵਿੱਚ ਆਪ ਭਗਵਾਨ ਕੀਤਾ। ਤਾਈਓ ਮੰਗ ਕੇ ਫੇਰ ਦਸ਼ਮੇਸ਼ ਜੀ ਨੇ ਅੰਮ੍ਰਿਤ ਪੰਜਾਂ ਦੇ ਕੋਲੋਂ ਸੀ ਪਾਣ ਕੀਤਾ।
ਸਾਧ ਸੰਗਤ ਜੀ ਧਿਆਨ ਦੇਣਾ, ਪੰਜਾਂ ਨੂੰ ਅੰਮ੍ਰਿਤ ਛਕਾ ਦਿੱਤਾ, ਸਿਰ ਵੱਢ ਦਿੱਤੇ, ਸਿਰ ਧੜ ਤੇ ਲਾ ਕੇ ਪਾਟਾ ਤਿਆਰ ਕੀਤਾ ਅੰਮ੍ਰਿਤ ਦਾ। ਪੰਜ ਬਾਣੀਆਂ ਪੜ੍ਹੀਆਂ ਨੇ ਅੰਮ੍ਰਿਤ ਤਿਆਰ ਕਰਨ ਵਾਸਤੇ। ਕਈ ਉੱਦਾਂ ਹੀ ਕੌਲੀ ਜਿਹੀ ਰੱਖ ਕੇ ਆਂਹਦੇ ਅੰਮ੍ਰਿਤ ਤਿਆਰ ਹੋ ਗਿਆ। ਕਿੱਦਾਂ ਤਿਆਰ ਹੋ ਗਿਆ? ਨਾ ਖੰਡਾ ਫਿਰਿਆ, ਨਾ ਪਾਟਾ, ਨਾ ਪੰਜ ਬਾਣੀਆਂ ਪੜ੍ਹੀਆਂ ਗਈਆਂ ਤੇ ਅੰਮ੍ਰਿਤ ਤਿਆਰ ਹੋ ਗਿਆ। ਇਹ ਤਮਾਸ਼ਾ। ਉਹ ਅੰਮ੍ਰਿਤ ਜਦੋਂ ਪਾਇਆ ਹਿੰਦੁਸਤਾਨੀਆਂ ਦੇ ਮੂੰਹ ਦੇ ਵਿੱਚ ਹੀ, ਉਹ ਜਦੋਂ ਪੰਜ ਚੂਲੇ, ਉਹ ਪੰਜ ਚੂਲੇ ਜਦੋਂ ਨੇਤਰਾਂ ਦੇ ਛੱਟੇ ਮਾਰੇ, ਉਹਨਾਂ ਦਾ ਰੰਗ ਹੀ ਬਦਲ ਗਿਆ। ਸਾਧ ਸੰਗਤ ਜੀ ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜਿਹੜੇ ਦਇਆ ਰਾਮ ਹੋਣੀ ਆਂਦੇ ਸੀ ਕਾਮ ਹਮਾਰਾ ਤੋਲੇ ਤਕੜੀ, ਨੰਗੀ ਕਰਦ ਕਦੀ ਨਹੀਂ ਪਕੜੀ, ਚਿੜੀ ਉੜੇ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਉਸ ਦਇਆ ਸਿੰਘ ਨੇ ਆਖਿਆ ਸੀ, ਮਹਾਰਾਜ ਮੇਰੇ ਹੱਥ ਦੇ ਵਿੱਚ ਜਿਹੜੀ ਇੱਕ ਸਿਰ ਦਿੱਤਾ ਦਇਆ ਸਿਆਂ, ਇੱਕ ਇੱਕ ਕਰਕੇ ਪੰਜਾਂ ਨੇ ਸਿਰ ਦਿੱਤਾ, ਮੈਂ ਸਾਰਾ ਸਰਬੰਸ ਹੀ ਤੁਹਾਡੇ ਤੋਂ ਵਾਰ ਦੂੰਗਾ, ਮੈਨੂੰ ਅੰਮ੍ਰਿਤ ਦੀ ਦਾਤ ਦਿੱਤੀ ਜਾਵੇ। ਇਸ ਕਰਕੇ ਉਹ ਅੰਮ੍ਰਿਤਧਾਰੀ ਗੁਰਮੁਖ ਪਿਆਰੇ ਮਾਇਆ ਦਾਨ ਕਰਵਾ ਕੇ ਗਏ ਆ। ਕਦਰਦਾਨੀ ਨਜ਼ਰ ਦਾ ਧੰਨਵਾਦ ਕੀਤਾ ਜੀ। ਭੈਣ ਜੀ ਨੇ ਸੌ ਦਬੜਾ ਆਪਣੀ ਪੋਤਰੀ ਦੇ ਨਾਮ ਤੋਂ ਅਰਦਾਸ ਕਰਾਇਆ, ਉਹਨੂੰ ਪੋਤਰੀ ਬਖਸ਼ੀ ਆ ਗੁਰੂ ਨੇ, ਤੇ ਉਹ ਅਰਦਾਸ ਕਰਾ ਕੇ ਉਸ ਬੱਚੀ ਦੀ ਚੜ੍ਹਦੀ ਕਲਾ ਦੀ ਤੇ ਬੜੀ ਹੱਕੀ ਮੰਗ ਕੀਤੀ ਆ ਵੀ ਮਹਾਰਾਜ ਤੁਸੀਂ ਬੜੀ ਕਿਰਪਾ ਕੀਤੀ ਆ, ਮੈਨੂੰ ਪੁ- ਪੋਤਰੀ ਦੀ ਦਾਤ ਬਖਸ਼ੀ ਆ, ਤੇ ਹੁਣ ਇਸ ਛੋਟੀ ਜਿਹੀ ਮੇਰੀ ਪੋਤਰੀ ਨੂੰ ਛੋਟਾ ਜਿਹਾ ਵੀਰ ਦਿਓ, ਰਲਵਾਂ ਪਰਿਵਾਰ ਚੰਗਾ ਲੱਗਦਾ। ਹੱਕੀ ਮੰਗ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਉਸ ਭੈਣ ਦੀ ਪੂਰੀ ਕਰੇ। ਆਓ ਪਿਆਰ ਦੇ ਨਾਲ ਸਰਵਣ ਕਰੋ, ਸਮਾਂ ਨਹੀਂ ਮੇਰੇ ਕੋਲ। ਇਹਨਾਂ ਦੀ ਕਰਤੂਤ ਦਾ ਪਤਾ ਪਤਾ ਲੱਗ ਗਿਆ। ਪਹਿਲਾਂ ਚਿੱਠੀਆਂ ਪਾਈਆਂ ਸੀ ਆਉਣ ਵਾਸਤੇ, ਤੇ ਆਹ ਚਿੱਠੀ ਜਿਹੜੀ ਆ ਉਹ ਭਾਈ ਮਨੀ ਸਿੰਘ ਸਾਹਿਬ ਆਪਣੀਆਂ ਸੰਗਤਾਂ ਨੂੰ ਰੋਕਣ ਵਾਸਤੇ ਪਾਉਂਦੇ ਆ। ਇਹੋ ਕਵਿਤਾ ਕਹਿ ਕੇ ਮੈਂ ਤੁਹਾਡੇ ਕੋਲ ਖਿਮਾ ਮੰਗ ਲੂੰਗਾ। ਬੜੇ ਪਿਆਰ ਦੇ ਨਾਲ ਸਰਵਣ ਕਰੋ ਭਾਈ ਮਨੀ ਸਿੰਘ ਸਾਹਿਬ ਦੀ ਚਿੱਠੀ ਖਾਲਸਾ ਪੰਥ ਨੂੰ ਅੰਮ੍ਰਿਤਸਰ ਆਉਣ ਤੋਂ ਰੋਕਣ ਵਾਸਤੇ। ਇਹੋ ਬੇਨਤੀ ਕੀਤੀ ਨਾਲ।
ਜਿਸ ਵੇਲੇ ਬਾਦਸ਼ਾਹ ਦੇ ਜਿਹੜੇ ਵਜ਼ੀਰ ਨਾਲ ਹੀ ਮਹਾਰਾਜ ਦੇ ਗਏ ਔਰ ਉਹਨਾਂ ਨੇ ਜਾ ਕੇ ਦੱਸਿਆ ਬਾਦਸ਼ਾਹ ਨੂੰ, ਭਈ ਛੇਵੇਂ ਪਾਤਸ਼ਾਹ ਇੱਥੇ ਪਹੁੰਚ ਗਏ। ਕੁਲਦੀਪ ਸਿੰਘ ਤੇ ਜਗਜੀਤ ਸਿੰਘ ਦੇ ਨਾਮ ਤੋਂ ਸਾਡੇ ਬਜ਼ੁਰਗ ਮਾਇਆ ਦਾ ਪ੍ਰਬੰਧ ਕਰਾਉਂਦੇ ਮਹਾਰਾਜ ਸਭ ਨੂੰ ਇੱਕ ਕਰਨ। ਸੋ ਸਾਧ ਸੰਗਤ, ਕੀ ਹੋਇਆ? ਬਾਦਸ਼ਾਹ ਦੇ ਕੰਨ ਭਰੇ ਸੀ ਚੰਦੂ ਨੇ ਤੇ ਹੋਰ ਵਜ਼ੀਰਾਂ ਨੇ ਕਿ ਮਹਾਰਾਜ ਨੇ ਤੁਸੀਂ ਜਿੰਨੇ ਮਰਜ਼ੀ ਸੁਨੇਹੇ ਭੇਜ ਲਓ, ਮਹਾਰਾਜ ਨੇ ਦਿੱਲੀ ਨਹੀਂ ਆਉਣਾ ਛੇਵੇਂ ਪਾਤਸ਼ਾਹ ਨੇ। ਪਰ ਮਹਾਰਾਜ ਚਲੇ ਗਏ। ਜਦੋਂ ਵਜ਼ੀਰਾਂ ਨੇ ਦੱਸਿਆ ਨਾ, ਵਜ਼ੀਰ ਕਿਆ ਕਹਿੰਦਾ, ਬਾਦਸ਼ਾਹ ਮਹਾਰਾਜ ਪੜਾਅ ਦਰ ਪੜਾਅ ਹੁੰਦੇ ਆਏ। ਜਦੋਂ ਅੰਮ੍ਰਿਤਸਰ ਤੋਂ ਤੁਰੇ ਖਡੂਰ ਸਾਹਿਬ ਰੁਕ ਗਏ, ਖਡੂਰ ਸਾਹਿਬ ਤੋਂ ਤੁਰੇ ਗੋਇੰਦਵਾਲ ਸਾਹਿਬ ਰੁਕ ਗਏ, ਗੋਇੰਦਵਾਲ ਸਾਹਿਬ ਤੋਂ ਤੁਰੇ।
ਅਠਾਰਾਂ ਸੌ, ਉੱਨੀ ਸੌ, ਦੋ ਹਜ਼ਾਰ ਰੁਪਏ ਤੱਕ ਝੋਨਾ ਵਿਕਦਾ ਰਿਹਾ ਵਾ। ਆ ਹੁਣ ਇਹਨਾਂ ਨੂੰ ਪਤਾ ਲੱਗਾ ਧਰਨਾ ਲੱਗਣਾ ਤੇ ਕੱਲ ਦਾ ਤੇਈ ਸੌ ਰੁਪਈਆ ਰੇਟ ਇਹਨਾਂ ਨੇ ਕਰਤਾ। ਅੱਜ ਹੋ ਸਕਦਾ ਤੇਈ ਸੌ ਤੋਂ ਵੀ ਵਧੇ, ਪਰ ਇਹਨਾਂ ਨੂੰ ਜਾਗ ਉਦੋਂ ਆਉਂਦੀ ਆ ਜਦੋਂ ਧਰਨਾ ਲੱਗਦਾ। ਅਜੇ ਹੋਰ ਬਹੁਤ ਮਸਲੇ ਆ। ਹੜ੍ਹਾਂ ਦਾ ਮੁਆਵਜ਼ਾ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਉਹ ਲਾਣਾ ਵਾ। ਡੇਰੇ ਬਾਬੇ ਨਾਨਕ ਲਗਾਤਾਰ ਕੈਂਪ ਤੁਹਾਡਾ ਜਿਹੜਾ ਚੱਲਦਾ ਆ ਰਿਹਾ, ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਘੁੰਮ ਕੇ ਵੇਖਿਆ, ਬਹੁਤ ਬੁਰਾ ਹਾਲ ਆ ਲੋਕਾਂ ਦਾ। ਕਿਸੇ ਦੀ ਫਸਲ ਉੱਥੇ ਬਚੀ ਨਹੀਂ ਹੈਗੀ। ਜੇ ਕੋਈ ਵੇਖਣ ਨੂੰ ਖੜੀ ਹਰੀ ਵੀ ਦਿਖਦੀ ਆ, ਉਹ ਵੀ ਜਿਹੜੀ ਉਹਦੇ ਪੱਲੇ ਕੁਝ ਨਹੀਂ ਹੈਗਾ, ਉਹ ਵੀ ਚਾਰ ਕੁਆਂਟਲ ਜਾਂ ਪੰਜ ਕੁਆਂਟਲ ਨਿਕਲਦੀ ਆ ਤੇ ਪੰਜ ਹਜ਼ਾਰ ਰੁਪਈਆ ਉਹ ਮਸ਼ੀਨ ਵਾਲਾ ਵੱਢਣ ਵਾਲਾ ਲੈ ਜਾਂਦਾ, ਕਿਉਂਕਿ।